ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜੇ ਕੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ, ਤੇ ਗੱਲ ਕਰੀਏ ਕਿ ਅੱਜ ਜੋ ਕਿ ਦੁਪਹਿਰ ਵੇਲੇ ਜਦੋਂ ਵੀ ਅੱਜ ਦੁਪਹਿਰ ਵੇਲੇ, ਸਵੇਰੇ ਵੇਲੇ ਗਰਮੀ ਸੀ, ਉੱਤਰ ਪੱਛ ਦੱਖਣ ਪੂਰਬ ਦੀ ਹਵਾ ਹਲਕੀ ਰਫ਼ਤਾਰ ਚੱਲ ਰਹੀ ਸੀ। ਜਦੋਂ ਵੀ ਦੁਪਹਿਰ ਵੇਲੇ ਤਾਪਮਾਨ ਵਧਿਆ, ਲਗਭਗ ਚੌਂਤੀ ਪੈਂਤੀ ਤੋਂ ਪਾਰ ਗਿਆ, ਤਾਂ ਉਦੋਂ ਉਦੋਂ ਗਰਜ ਚਮਕ ਵਾਲੇ ਬੱਦਲ ਬਣਨੇ ਸ਼ੁਰੂ ਹੋਏ, ਜੋ ਕਿ ਜਿਸ ਨੇ ਨਿੱਕੀ ਮੋਟੀ ਕਾਰਵਾਈ ਨੂੰ ਅੰਜਾਮ ਦਿੱਤਾ। ਰੋਪੜ ਵਿੱਚ ਜੋ ਕਿ ਅੱਜ ਭਾਰੀ ਮੀਂਹ ਦੇ ਨਾਲ ਗੜੇਮਾਰੀ ਹੋਈ ਅਤੇ ਉਸ ਤੋਂ ਬਾਅਦ 'ਚ ਲੁਧਿਆਣਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ, ਬਠਿੰਡਾ, ਬਰਨਾ ਬਰਨਾਲਾ ਅਤੇ ਹੋਰ ਇਲਾਕਿਆਂ ਵਿੱਚ ਜੋ ਕਿ ਮੀਂਹ, ਤਕੜੀ ਮੀਂਹ ਛੱਟਾਂ ਲੱਗੀਆਂ, ਜਿਸ ਨਾਲ ਜੋ ਕਿ ਤਾਪਮਾਨ ਵੱਧ ਰਿਹਾ, ਤਾਪਮਾਨ ਕਾਬੂ ਵਿੱਚ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ। ਪਰੰਤੂ ਹਨੇਰੀ ਦੀ ਸੰਭਾਵਨਾ ਨਹੀਂ ਰਹੀ ਅੱਜ, ਕਿਉਂਕਿ ਹੁਣ ਖੇਤਾਂ ਵਿੱਚ ਜੋ ਕਿ ਹੁਣ ਥੋੜ੍ਹੇ ਦਿਨ ਪਹਿਲਾਂ ਮੀਂਹ ਬਾਰਿਸ਼ ਪੈ ਕੇ ਹਟੀ ਹੈ, ਤਾਂ ਖੇਤਾਂ ਵਿੱਚ ਮਿੱਟੀ ਅਤੇ ਖੇਤਾਂ ਵਿੱਚੋਂ ਉੱਡ ਰਿਹਾ ਕੱਖ ਹੁਣ ਜੋ ਕਿ ਥੱਲੇ ਦਬ ਗਿਆ। ਸੋ ਹੁਣ ਜੋ ਕਿ ਹਨੇਰੀ ਚੱਲਣ ਦੀ ਕੋਈ ਸੰਭਾਵਨਾ ਨਹੀਂ ਹੈ। ਸੋ ਦੌੜ ਹਨੇਰੀ ਦਾ ਦੌਰ ਨਿਕਲ ਚੁੱਕਿਆ ਅਤੇ ਅੱਜ ਜੋ ਕਿ ਕਈ ਇਲਾਕੇ ਵਿੱਚ ਤਾਂ ਤਕੜੀ ਝੜਾਂ ਲੱਗੀਆਂ ਮੀਂਹ ਦੀਆਂ, ਲਗਭਗ ਪੌਣਾ ਘੰਟਾ, ਡੇਢ ਘੰਟਾ ਜਾਂ ਇੱਕ ਘੰਟਾ। ਇਸ ਨਾਲ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲੀ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਅੱਠ, ਨੌ, ਦਸ, ਇਹ ਤਿੰਨ ਦਿਨਾਂ ਦੌਰਾਨ, ਹੋ ਸਕਦਾ ਗਿਆਰਾਂ ਵੀ, ਅਤੇ ਰਾਜਸਥਾਨ ਅਤੇ ਗੁਜਰਾਤ ਦੇ ਉੱਪਰ ਬਣ ਰਹੇ ਕੋਈ ਘੱਟ ਵੈਸਟਰਨ ਲੋਕ ਵੈਸਟਰਨ ਜੱਟ ਕਾਰਨ ਉਸਦਾ ਪ੍ਰਭਾਵ ਜੋ ਕਿ ਹੌਲੀ ਹੌਲੀ ਜੋ ਕਿ ਹਟ ਕੇ ਇੱਧਰ ਆਪਣੇ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਹਿਮਾਚਲ ਤੱਕ ਆਵੇਗਾ। ਇਸ ਨਾਲ ਆਪਣੇ ਇੱਧਰ ਇਲਾਕਿਆਂ ਵਿੱਚ, ਇੱਧਰ ਪੰਜਾਬ ਦੇ ਸਾਰੇ ਇਲਾਕਿਆਂ ਵਿੱਚ ਮੀਂਹ ਅਤੇ ਥੋੜ੍ਹੇ ਜਿਹੇ ਇਲਾਕਿਆਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਹੈ। ਨੌ ਨੂੰ ਐਕਟੀਵਿਟੀ ਜ਼ਿਆਦਾ ਹੋਵੇਗੀ, ਦਸ ਨੂੰ ਵੀ ਹੋਵੇਗੀ, ਗਿਆਰਾਂ ਨੂੰ ਥੋੜ੍ਹੀ ਬਹੁਤੀ ਘੱਟ ਜਾਵੇਗੀ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਲਗਭਗ ਚੌਦਾਂ ਤਰੀਕ ਤੋਂ ਲੈ ਕੇ ਉੱਨੀ ਵੀਹ ਉੱਨੀ ਜਾਂ ਵੀਹ ਮਈ ਤੱਕ ਉਸ ਲੂ ਚੱਲਣ ਲੋ ਲੋ ਚੱਲਣ ਦੀ ਸੰਭਾਵਨਾ, ਗਰਮ ਹਵਾਵਾਂ ਚੱਲਣ ਦੀ ਸੰਭਾਵਨਾ ਉੱਤਰ ਪੱਛਮ ਦੀਆਂ। ਇਸ ਨਾਲ ਤਾਪਮਾਨ ਘੱਟ ਰਿਹਾ, ਤਾਪਮਾਨ ਇੱਕਦਮ ਫਿਰ ਤੋਂ ਉੱਤੇ ਜਾਣਗੇ, ਲਗਭਗ ਤਰਤਾਲੀ ਦੇ ਉੱਤੇ ਜਾਣਗੇ, ਚੁਤਾਲੀ ਡਿਗਰੀ ਜਾਣਗੇ। ਅਤੇ ਇਸ ਨਾਲ ਲੋਕਾਂ ਨੂੰ ਜੋ ਕਿ ਗਰਮੀ ਪਰੇਸ਼ਾਨ ਕਰ ਸਕਦੀ ਹੈ। ਉਸ ਤੋਂ ਬਾਅਦ ਜੋ ਕਿ ਸਿਸਟਮ ਫਿਰ ਤੋਂ ਆਵੇਗਾ, ਜਿਸ ਨਾਲ ਗਰਮੀ ਨੂੰ ਫਿਰ ਠੱਲ ਪਵੇਗੀ, ਜਿਸ ਦੀ ਅਸੀਂ ਅਪਡੇਟ ਲਗਭਗ ਉੱਨੀ ਨੇੜੇ ਜਾਂ ਵੀਹ ਦੇ ਨੇੜੇ ਆ ਕੇ ਕਰਾਂਗੇ ਕਿ ਉਹ ਸਿਸਟਮ ਕਿੰਨਾ ਕਮਜ਼ੋਰ ਜਾਂ ਕਿੰਨਾ ਸਟਰੋਂਗ ਸਟਰੋਂਗ ਹੈ। ਇੰਨੀ ਅਪਡੇਟ ਜੀ, ਜੁੜਨਾ ਚੈਨਲ ਪੰਜਾਬ ਫੋਰਕਾਸਟ ਨਾਲ। ਧੰਨਵਾਦ।